ਨੂੰ ਸੰਭਾਲ ਲਿਆ ਮਾਮਪੁਰਖ ਬਾਬਾ ਹਜਾਰਾ ਸਿੰਘ ਜੀ ਉਹਨਾਂ ਦੇ ਬਚਨ ਸੀ ਕਿਸੇ ਨੇ ਆਖਿਆ ਮਾਮਪੁਰਖ ਉਹ ਦਸਵਾਂ ਦਵਾਰਾ ਕਿਦਾਂ ਖੁੱਲਦਾ ਤੇ ਮਾਮਪੁਰਖਾ ਨੇ ਜ਼ਿਮੀਂਦਾਰ ਬੰਦਾ ਸੀ ਜਿਹਦਾ ਭਾਈ ਸਾਹਿਬ ਬੈਠੇ ਆ ਮੋਢੇ ਤੇ ਪਰਣਾ ਤੇ ਮਾਮਪੁਰਖ ਕਹਿੰਦੇ ਤੂੰ ਕੀ ਲੈਣਾ ਖੋਲ ਕੇ ਯਾਹੂਪ ਕੋੜੇ ਕੋੜੇ ਖਾਓ ਜਲੇਬੀਆਂ ਚਾਹ ਚੂ ਪੀਓ ਨਾਲ ਕੋਈ ਫੀਮ ਡੋਡੇ ਖਾਣੇ ਖਾਓ ਤੇ ਗੁੱਡੀ ਬਨਵਾ ਕੋ ਸਾਧ ਸਿੱਧੀਆਂ ਜੀਆਂ ਗੱਲਾਂ ਕਹਿੰਦੇ ਦਸਵੇਂ ਤੀ ਕਿ ਤੁੰਗੀ ਲੈਣਾ ਉਹ ਤੋਂ ਕਿੰਨੇ ਬਾਬਾ ਜੀ ਟੁੱਟ ਕੇ ਪੈ ਗਏ ਆ ਸਾਧੂ ਇਦਾਂ ਹੀ ਹੁੰਦੇ ਆ ਜਿਹੜੇ ਮੂੰਹ ਦੇ ਮਿੱਠੇ ਹੁੰਦੇ ਉਹ ਖਤਰਨਾਕ ਹੁੰਦੇ ਗੱਲ ਯਾਦ ਰੱਖਿਓ ਜਿਹੜਾ ਫਕਰ ਹੁੰਦਾ ਤੇ ਖਕਰ ਇਹਨੂੰ ਨਾ ਹੀ ਛੇੜੋ ਜਿੰਨੇ ਛੇੜੇ ਉਹਨੇ ਸੁੱਖ ਨਹੀਂ ਪਾਇਆ ਤੇ ਬਸ ਖਿਆਲ ਰੱਖਣਾ ਕੋੜੀ ਚੀਜ਼ ਸਰੀਰ ਲਈ ਬੜੀ ਵਧੀਆ ਹੁੰਦੀ ਆ ਤੇ ਬਾਕੀ ਤੁਸੀਂ ਵੇਖ ਰਹੇ ਹੋ ਮੈਂ ਇੱਧਰ ਨਾ ਜਾਵਾਂ ਮਾਹ ਪੁਰਖਾਂ ਦੀ ਬਾਤ ਪੈਰੀ ਕਹਿੰਦੇ ਦਸਵਾ ਕਿਦਾਂ ਖੁੱਲਦਾ ਕਹਿੰਦੇ ਕੰਮ ਕੀ ਕਰਦਾ ਉਹ ਇਹ ਕਹਿੰਦੇ ਖੇਤੀ ਦਾ ਕਹਿੰਦੇ ਫਿਰ ਨੱਕਾ ਕਿਵੇਂ ਬੰਨੀ ਦਾ ਦੱਸ ਉਨੀ ਫਿਰ ਦੱਸਿਆ ਜਲਦੀ ਕਹਿੰਦੇ ਕਈ ਲੈ ਕੇ ਟੱਪਾ ਸੁੱਟੋ ਨੱਪੋ ਫਿਰ ਸੁੱਟੋ ਫਿਰ ਨੱਪੋ ਫਿਰ ਸੁੱਟੋ ਸੱਤਕ ਸੁੱਟ ਕੇ ਕਹਿੰਦਾ ਜੀ ਵੱਜ ਗਿਆ ਕਹਿੰਦੇ ਜਾ ਗੁੱਡੀ ਵੰਜਾ ਦਸਵਾ ਇਦਾਂ ਹੀ ਖੁੱਲਦਾ ਕੋਏ ਕਰੇ ਵੇਖੋ ਡੂੰਗੀ ਗੱਲ ਸਾਡੇ ਵਰਗਾ ਕਥਾਵਾਜਕ 2 ਘੰਟੇ ਖਬਦਾ ਰਹੇ ਨਾ ਪ੍ਰਮਾਣ ਦੇ ਦੇ ਕੇ ਪੰਕਤੀਆਂ ਦੇ ਤੇ ਸੰਗਤ ਆਖੂ ਗੱਲ ਨਹੀਂ ਬਣੀ ਸਾਧੂ ਹੱਸ ਕੇ ਵੀ ਕਹਿ ਗਿਆ ਤੇ ਲੈ ਗਿਆ ਕਮਾਈ ਆ ਨਾ ਉਹਨਾਂ ਦੀ ਉਹ ਵਿਖਾਵਾ ਨਹੀਂ ਨਾ ਪੈਸਿਆਂ ਲਈ ਉਹ ਤਾਂ ਆਪਦੀ ਮौज ਵਿੱਚ ਰਹਿੰਦੇ ਭਾਈ ਨਾ ਉਹ ਕਿਸੇ ਦੇ ਆਖੇ ਤੇ ਕਥਾ ਕਰਦੇ ਸਾਨੂੰ ਕਰਨੀ ਪੈਂਦੀ ਆ ਜਿੱਦਾਂ ਕਿਸੇ ਨੇ ਕਹਿਤਾ ਸਾਨੂੰ ਉਦਾਂ ਹੀ ਚੱਲਣਾ ਪੈਣਾ ਉਹਦੇ ਰੰਗ ਹੱਸੇ ਰੰਗ ਰੋਵੇ ਚੁੱਪ ਪੀ ਪਰਵਾਹ ਨਹੀਂ ਬਾਜ ਸੱਚੇ ਸਾਧੂ ਉਹ ਹੀ ਆ ਜਿਹੜਾ ਕਿਸੇ ਦੀ ਪ੍ਰਵਾਹ ਪ੍ਰਭੂ ਨਾਲ ਕਰੇ ਬੇਪਰਵਾਹੀ ਤਾਂ ਮਿਲਦੀ ਹੈ ਜਦੋਂ ਰੱਬ ਨਾਲ ਜੁੜ ਜੀਏ ਤੇ ਜਦੋਂ ਰਸਾਂ 'ਚ ਜੁੜ ਜੀਏ ਫਿਰ ਬੇਪਰਵਾਹੀਆਂ ਮਰ ਜਾਂਦੀਆਂ ਫਿਰ ਮੁੜ ਕੇ ਸਫਾਈਆਂ ਦੇਣੀਆਂ ਪੈਂਦੀਆਂ ਆਖੋ ਸਤਨਾਮ ਬੇਪਰਵਾਹੀ ਮਰ ਜਾਂਦੀ ਹੈ ਇਸ ਕਰਕੇ ਮਹਾਪੁਰਖਾਂ ਨੇ ਆਖਿਆ ਕਹਿੰਦੇ ਭਾਈ ਜਿੱਦਾਂ ਨੱਕਾ ਬੱਦਾ ਨੋਂ ਨੱਕੇ ਬੰਨਣੇ ਪੈਣੇ ਫਿਰ ਦਸਵਾ ਖਲੋਣਾ ਨੌ ਦਰਵਾਜ਼ੀ ਜਿਹੜੇ ਆ ਕਿਹੜਾ ਮਾਈ ਦਾ ਲਾਲ ਬਨ ਲੂ ਇਹਨੂੰ ਪਹਿਲੀ ਗੱਲ ਤੇ ਅੱਖਾਂ ਹੀ ਨਹੀਂ ਰੋਕ ਆਉਣੀ ਆ ਜਦੋਂ ਆਪਾਂ ਗੁਰਦੁਆਰੇ ਵੀ ਆਉਣੇ ਨਾ ਜੀ ਦਾ ਮੜਾ ਜਿਆ ਸੋਹਣਾ ਚਿਹਰਾ ਭਾਵੇਂ ਬੀਬੀ ਜਾਂ ਬੰਦਾ ਵਾ ਮਨ ਤੇ ਅੰਦਰੋਂ ਡੋਲਦਾ ਹੀ ਅੱਖ ਹੋਏ ਮੰਨ ਲੂ ਤੁਸੀਂ ਮੈਂ ਤੇ ਮੰਨ ਗਿਆ ਬੋਲੋ ਸਤਨਾਮ ਇਹ ਕੋੜੀ ਸਚਾਈ ਹੈ ਕਿਉਂ ਭੈਣੋ ਵੀਰੋ ਜਦੋਂ ਵੀ ਆਪਾਂ ਗੁਰਦੁਆਰੇ ਆਉਣੇ ਆ ਕਿਸੇ ਦੀ ਬੋਡੀ ਵੱਲ ਵੇਣੇ ਜਿਹਨੂੰ ਰੱਬ ਨੇ ਉਹ ਸੰਦਿੱਤਾ ਹੁੰਦਾ ਤੇ ਅੱਖਾਂ ਦਾ ਦਰਵਾਜ਼ਾ ਖੁੱਲਦਾ ਪੈਰਾਂ ਤੋਂ ਸਿਰ ਤੱਕ ਸਕੈਨਿੰਗ ਕਰ ਦਿੰਨੇ ਭਾਵੇਂ ਬੋਲੀਏ ਨਾ ਬੋਲੀਏ ਪਹਿਲਾ ਨੱਕਾ ਅੱਖਾਂ ਦਾ ਅੱਖ ਇਹ ਨਹੀਂ ਰੋਕ ਆਉਂਦੀਆਂ ਬਾਣੀ ਕਹਿੰਦੀ ਅੱਖੀਂ ਦੇਖ ਨਾ ਰੱਜੀਆਂ ਭਾਵੇਂ ਬੁੱਢਾ 70 ਸਾਲਾਂ ਦਾ ਪਿੰਡ ਦੇ ਚੌਂਕ 'ਚ ਬੈਠਾ ਹੋਵੇ ਨਾ ਉਹ ਵੀ ਹੱਥ ਜਾਰਾ ਕੇ ਆਖੂ ਆ ਕਿਹੜੀ ਜਾਂਦੀ ਆ ਵੀ ਤੂੰ ਆਂਬ ਲੈਣੇ ਆ ਵੀ ਤੂੰ ਸਿਆਣਾ ਬਣ ਜਾ ਵੇਖੋ ਇਹ ਗੁਰਮਤਿ ਦੀ ਪੜ੍ਹਾਈ ਆ ਇਹ ਨੌਂ ਦਰਵਾਜ਼ਿਆਂ ਨੇ ਅੱਜ ਲੋਕਾਂ ਦਾ ਸੱਤਿਆਨਾਸ਼ ਕਰਤਾ ਵਿੱਚ ਹੀ ਅਹੀਂ ਵੀ ਆ ਜੰਨੇ ਬڑے-ਬڑے ਵਿੱਲੋ ਕੀ ਬੰਨਦਿਆ ਦੁਨੀਆ ਤੇ ਸਭ ਦੀਆਂ ਬਾਜ਼ੀਆਂ ਲੱਗ ਜਾਂਦੀਆਂ ਹੀ ਉਨੀ ਮਾਮ ਪੁਰਖ ਆਖਿਆ ਕਹਿੰਦੇ ਨੌਂ ਨੱਕੇ ਬੰਨ ਲਓ ਦਸਵਾਂ ਫੇਰ ਖੁੱਲਣਾ ਗੱਲਾਂ ਨਾ ਨਹੀਂ ਤੇ ਨੌਂ ਬੰਨਣੇ ਬੜੇ ਔਖੇ ਤੇ ਮਾਰੇ ਤਰਸ ਕਰਨ ਤੇ ਫੇਰ ਹੀ ਖੇਡ ਵਾਪਰਦੀ ਪਹਿਲੀ ਗੱਲ ਤੇ ਅੱਖਾਂ ਨਹੀਂ ਬੰਦ ਹੁੰਦੀਆਂ ਜੇ ਅੱਖਾਂ ਸੰਭਾਲ ਲਈਏ ਤੇ ਕੰਨ ਨਹੀਂ ਰੋਕ ਆਉਂਦੇ ਵੇਰ ਕੇ ਅੱਜ ਵੀ ਵੇਖ ਲਓ ਕਦੇ ਸੁ ਵੇਖਿਆ ਤੁਸੀਂ ਪੰਜਾਬ ਦੇ ਵਿੱਚ ਕਿਸੇ ਦੇ ਟਰੈਕਟਰ ਤੇ ਪੈਲੀ ਵਾਉਂਦਿਆਂ ਕੀਰਤਨ ਦੀ ਕੈਸਟ ਲੱਗੀ ਹੋਏ ਕੰਪੈਨ ਚੱਲ ਜੀ ਦੇ ਉੱਤੇ ਕੀਰਤਨ ਲਗਾ ਹੋਵੇ ਜਾਂ ਕਿਸੇ ਦੀ ਦੁਕਾਨ ਦੇ ਵਿੱਚ ਕੋਈ ਵਿਰਲੇ ਆਉਣਗੇ ਨਹੀਂ ਤੇ ਮੁਸ਼ਕਲ ਆ ਸਭ ਦੇ ਗੰਦੇ ਗੀਤ ਲੱਗੇ ਆ ਗੱਡੀ 'ਚ ਵੀ ਮੋਬਾਈਲ 'ਚ ਵੀ ਟਰੈਕਟਰ ਤੇ ਵੀ ਵਿਆਹ ਤੇ ਵੀ ਤੇ ਪੜਨ ਦੇ ਹੁੰਦੇ ਰਾਜ ਕਰੇਗਾ ਆ ਕੀ ਰਹਿਣਾ ਇਹ ਕੰਨਾਂ ਦਾ ਰਸਾ ਜੀ ਕੰਨਾਂ ਦਾ ਰਸ ਬੜਾ ਪੈ ਗਿਆ ਆ ਇੱਕ ਮੈਨੂੰ ਵੀਰ ਭੈਣ ਦੱਸੇ ਕਿਸੇ ਦੇ ਵਿਆਹ ਚ ਉਹਨਾਂ ਕਥਾ ਸੁਣਦੇ ਪਰਿਵਾਰ ਤੇ ਉਹਨਾਂ ਕਹੇ ਬਾਬਾ ਜੀ ਕਹਿੰਦੇ ਹੁੰਦੇ ਆ ਵੀ ਵਿਆਹ ਚ ਟਾਡੀ ਸਿੰਘ ਲਾਇਆ ਕਰੋ ਕਿ ਆਪਾਂ ਉਹ ਨਹੀਂ ਕੰਜਰ ਲਾਉਣੇ ਤੇ ਉਹਨਾਂ ਟਾਡੀ ਲਾਏ ਤੇ ਉਹ ਵਿਚਾਰੇ ਦੱਸਣ ਕਹਿੰਦੇ 400 ਬੰਦਾ ਮੇਲ ਚ ਆਇਆ ਸਾਰੇ ਬਾਹਰ ਲੇੜ ਕੇ ਪਦਾਰਥਾਂ ਤੋਂ ਪੇ ਬੈਠੇ ਤੇ ਟਾਡੀ ਅੰਦਰ ਲੱਗੀ ਤੇ ਪੰਜ ਬੀਬੀਆਂ ਤੇ ਸੱਤ ਬੰਦੇ ਆਖੋ ਸਤਨਾ ਅੰਦਰ ਬੈਠੇ ਪੰਜ ਸੱਤ ਬੰਦੇ ਉਹ ਕਹਿੰਦੇ ਬਾਬਾ ਜੀ ਕੀ ਕਰਨਾ ਸਾਰੇ ਰਿਸ਼ਤੇਦਾਰ ਮੂੰਹ ਜਿਆ ਬਣਾਉਂਦੇ ਲੈ ਇੱਥੇ ਵੀ ਬਾਬੇ ਵਾੜਲੇ ਜੀ ਆਖੋ ਸਤਨਾ ਇਨਾਂ ਦਾ ਬੇੜਾ ਜਿਹੜਾ ਡੁੱਬਣ ਤੇ ਆਇਆ ਹੁਣ ਹੁਣ ਸਾਡਾ ਅੰਤ ਆਇਆ ਤੇ ਮਾੜੀ ਗੱਲ ਤੋਂ ਮਾਫੀ ਦੇ ਦੇਣੀ ਤੇ ਮਾਰੇ ਸੱਚੇ ਪਾਤਸ਼ਾਹ ਜੀ ਰੋਜ਼ ਅਰਦਾਸ ਕਰਦਾ ਸਿੰਘ ਸਾਹਿਬ ਤੜਕੇ ਰਮੰਧਰ ਸਾਹਿਬ ਸਿੱਖਾਂ ਦਾ ਮਣਨੀਵਾ ਮਾਤੂਚੀ ਮਾਤ ਪਤ ਦਾ ਰੱਖ ਆਪ ਰੋਜ਼ ਅਰਦਾਸ ਹੁੰਦੀ ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰਕੇ ਸਾਡੀ ਬੁੱਧੀ ਦੀ ਰੱਖਿਆ ਕਰੋ ਸਾਡੀ ਬੁੱਧੀ ਫ੍ਰਿਸ਼ਟੋ ਚੱਲੀ ਹੈ ਇਥੇ ਕੋਈ ਲਾਇਆ ਹੁੰਦਾ ਗਉਣ ਵਾਲਾ ਤੇ ਮੈਨੂੰ ਨਹੀਂ ਖਿਆਲ ਬਾਬਾ ਜੀ ਸਦਨ ਦੀ ਲੋੜ ਪਣੀ ਕੇ ਨਾ ਪੰਡਾਲ ਮੁੱਕ ਜਾਂਦੇ ਆ ਗਾ ਬਸ ਇੰਨੀ ਇੱਕ ਗੱਲ ਮਹਾਂਪੁਰ ਕਹਿੰਦੇ ਕੰਨਾ ਦਾ ਦਰਵਾਜ਼ਾ ਸੁਭਾ ਲੋ ਆ ਜਿਹੜੀ ਜੀਵ ਇਹ ਰੋਟੀ ਪਾਣੀ ਖਾਂਦਿਆਂ ਵੀ ਨਿੰਦਿਆਂ ਚੁਗਲੀ ਤੋਂ ਗਰੇਜ਼ ਨਹੀਂ ਕਰਦੀ ਚਾਹ ਪਾਣੀ ਪੀਂਦਿਆਂ ਵੀ ਲੋਕਾਂ ਦਾ ਗੰਦ ਨਾਲ ਹੀ ਖਾਂਦੇ ਆਖੋ ਵੈਗਰੂ ਇਹ ਨੌਂ ਦਵਾਰਿਆਂ ਦੀ ਮਖੇੜ ਚ ਨਾ ਪਾਵਾਂ ਮੈਂ ਵੀ ਇੰਨੀ ਜੋਗਾ ਨਹੀਂ